Welcome back my YouTube channel is another vlog. ਤੇ ਅੱਜ ਆਪਾਂ ਜਾ ਰਹੇ ਹਾਂ ਮਲੇਰਕੋਟਲੇ, ਜੋ ਕਿ ਉੱਥੇ ਜੁੱਤੀਆਂ ਬਹੁਤ ਹੀ ਸੋਹਣੀਆਂ ਬਣਦੀਆਂ ਆ, ਚਮੜੇ ਦੀ ਓਰੀਜਨਲ। ਤੇ ਆਪਾਂ ਉਹ ਜੁੱਤੀਆਂ 'ਚ ਲੈਣ ਜਾ ਰਹੇ ਹਾਂ। ਬਾਈ ਨਾਲ ਗੱਲ ਹੋਈ ਸੀ ਫੋਨ ਤੇ, ਤੇ ਉਹਨਾਂ ਨੇ ਆਪਾਂ ਨੂੰ ਸਾਰੀ ਲੋਕੇਸ਼ਨ ਸ਼ੇਅਰ ਕੀਤੀ ਆ ਤੇ ਆਪਾਂ ਉੱਥੇ ਜਾ ਰਹੇ ਹਾਂ ਅੱਜ। ਤੇ ਤੁਹਾਨੂੰ ਚਲੋ ਦਿਖਾਉਣੇ ਆ ਮਲੇਰਕੋਟਲੇ ਦੀਆਂ ਜੁੱਤੀਆਂ, ਔਰ ਵੀਡੀਓ ਦੇ ਨਾਲ ਬਣੇ ਰਹੋ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਟੂਰਿਸਟ ਪਲੇਸ ਐਂਡ ਧਾਰਮਿਕ ਸਥਾਨ ਤੋਂ। ਚਲੋ ਮਿਲਦੇ ਹਾਂ ਫਿਰ ਰੋਡ ਦੇ ਉੱਤੇ। ਤੇ ਲਓ ਜੀ, ਜਿਵੇਂ ਆਪਾਂ ਘਰ ਤੋਂ ਨਿਕਲੇ ਤਾਂ ਆਪਾਂ ਪਹੁੰਚ ਗਏ ਹਾਂ ਲੁਧਿਆਣੇ ਸਲੇਮ ਟਾਬਰੀ। ਸਵੇਰ ਦੇ ਅੱਠ ਵੱਜ ਚੁੱਕੇ ਆ ਤੇ ਆਪਾਂ ਅਰਲੀ ਮਾਰਨਿੰਗ ਨਿਕਲੇ ਸੀ ਤਾਂ ਕਿ ਉੱਥੇ ਵੀ ਜਾ ਕੇ ਟਾਈਮ ਲੱਗਣਾ ਆ। ਡੇਢ ਘੰਟੇ ਦਾ ਸਫ਼ਰ ਆ ਸਾਡਾ ਤੇ ਬਹੁਤ ਹੀ ਇੰਟਰਸਟਿੰਗ ਜਰਨੀ ਹੋਣ ਵਾਲੀ ਆ। ਬਣੇ ਰਹੋ ਵੀਡੀਓ ਦੇ ਨਾਲ, ਬਹੁਤ ਹੀ ਵਧੀਆ ਵੀਡੀਓ ਤੁਹਾਡੇ ਲਈ ਅੱਜ ਲੈ ਕੇ ਆਏ ਆ ਆਪਾਂ। ਤੇ ਤੁਸੀਂ ਸਕਦਾ ਦੇਖ ਸਕਦੇ ਆ ਲੁਧਿਆਣੇ ਦਾ ਸਭ ਤੋਂ ਵੱਡਾ ਹੀ ਨਹੀਂ, ਪੰਜਾਬ ਦਾ ਸਭ ਤੋਂ ਵੱਡਾ ਸ਼ਿਵਲਿੰਗ, ਜੋ ਕਿ ਤਕਰੀਬਨ ਤਿੰਨ ਸੌ ਫੁੱਟ ਦੀ ਹਾਈਟ ਤੋਂ ਵੀ ਵੱਧ ਆ। ਤੇ ਉਹਨੂੰ ਕ੍ਰਾਸ ਕਰਦੇ ਹੋਏ ਆਪਾਂ ਇਸ ਟਾਈਮ ਲੁਧਿਆਣੇ ਦੇ ਵਿੱਚ ਤੇ ਅੱਗੇ ਪਹੁੰਚ ਗਏ ਜੀ ਆਪਾਂ ਫਲਾਈਓਵਰ ਤੇ, ਜੋ ਕਿ ਘੰਟਾ ਘਰ ਦੇ ਕੋਲ ਮੇਨ ਵੱਡਾ ਪੁਲ ਬਣਿਆ ਹੋਇਆ ਉੱਪਰ ਦੀ, ਕਿਉਂਕਿ ਨੀਚੇ ਬਹੁਤ ਟ੍ਰੈਫਿਕ ਸੀ। ਆਪਾਂ ਜਾਵਾਂਗੇ ਉੱਪਰ ਦੀ। ਤੇ ਸਾਹਮਣੇ ਜਿਹੜੀ ਤੁਸੀਂ ਲਾਲ ਬਿਲਡਿੰਗ ਦੇਖ ਰਹੇ ਹੋ, ਇਹ ਲੁਧਿਆਣੇ ਦਾ ਘੰਟਾ ਘਰ ਹੈ ਜੀ, ਜੋ ਕਿ ਇਤਿਹਾਸਿਕ ਬਿਲਡਿੰਗ ਆ ਜੀ। ਤੇ ਰਾਤ ਦਾ ਬਹੁਤ ਵਧੀਆ ਇਹਦਾ ਵਿਊ ਦੇਖਣ ਵਾਲਾ ਆ। ਤੇ ਚਲੋ ਇਹਨੂੰ ਕ੍ਰਾਸ ਕਰਦੇ ਹੋਏ ਆਪਾਂ ਇਸ ਟਾਈਮ ਪਹੁੰਚ ਗਏ ਹਾਂ ਜੀ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਨੂੰ ਕ੍ਰਾਸ ਕਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਵਿਸ਼ਵਕਰਮਾ ਚੌਂਕ ਲੁਧਿਆਣਾ, ਜੋ ਕਿ ਗਿੱਲ ਰੋਡ ਦੇ ਉੱਤੇ ਹੀ ਆ, ਉਸ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ। ਤੇ ਇਸ ਤੋਂ ਆਪਾਂ ਇਸ ਨੂੰ ਆਪਾਂ ਕ੍ਰਾਸ ਕਰਦੇ ਹੋਏ ਤੁਸੀਂ ਦੇਖ ਸਕਦੇ ਆ, ਇੱਥੇ ਤੁਸੀਂ ਹਰ ਤਰ੍ਹਾਂ ਦਾ ਬਿਜਲੀ ਦਾ, ਹਰ ਤਰ੍ਹਾਂ ਦਾ ਮਕੈਨੀਕਲ ਦਾ ਸਮਾਨ, ਸਾਈਕਲ ਵਗੈਰਾ, ਹਰ ਚੀਜ਼ ਇਸ ਰੋਡ ਦੇ ਉੱਤੇ ਤੁਸੀਂ ਤੁਹਾਨੂੰ ਮਿਲ ਸਕਦੀ ਹੈ, ਜੋ ਵੀ ਤੁਸੀਂ ਲੈਣਾ ਹੋਵੇ, ਜੇ ਕੋਈ ਬਾਹਰੋਂ ਆ ਰਿਹਾ ਆ। ਤੇ ਸਾਰੀ ਇਸੇ ਚੀਜ਼ ਦੀ ਮਾਰਕੀਟ ਆ ਜੀ। ਤੇ ਆਪਾਂ ਇੱਥੋਂ ਕ੍ਰਾਸ ਕਰਦੇ ਹੋਏ ਸਿੱਧੇ ਪਹੁੰਚ ਗਏ ਆ ਇਸ ਟਾਈਮ ਡੇਹਲੋਂ ਕ੍ਰਾਸ ਕਰ ਗਏ ਆ ਜੀ। ਤੇ ਤੇ ਬਾਈਕ ਦੀ ਸਪੀਡ ਆਪਣੀ ਇਸ ਟਾਈਮ ਅੱਸੀ ਦੀ। ਚਲੋ ਮਿਲਦੇ ਆ ਫਿਰ ਸਿੱਧੇ shop ਤੇ।
So hello guys, welcome back my YouTube channel is another vlog. ਤੇ ਅੱਜ ਆਪਾਂ ਆਏ ਸੀ, ਤੁਹਾਨੂੰ ਦੱਸਿਆ ਕਿ ਮਲੇਰਕੋਟਲੇ ਜਾ ਰਹੇ ਹਾਂ ਜੁੱਤੀਆਂ ਲੈਣ ਦੇ ਲਈ, ਤੇ ਆਪਾਂ ਬਾਈ ਹੁਣਾਂ ਦੀ ਦੁਕਾਨ ਤੇ ਆ ਚੁੱਕੇ ਹਾਂ ਮਲੇਰਕੋਟਲੇ। ਤੁਸੀਂ ਦੇਖ ਸਕਦੇ ਆ ਬਹੁਤ ਹੀ ਵਧੀਆ ਜੁੱਤੀਆਂ ਨੇ ਬਾਈ ਹੁਣਾਂ ਦੇ ਕੋਲ ਤੇ ਸਾਰੀ ਹੈਂਡਮੇਡ ਨੇ। ਤੇ ਹਜ਼ਾਰ ਰੁਪਏ ਤੋਂ ਜੁੱਤੀ ਵਧੀਆ ਸਟਾਰਟ ਹੋ ਜਾਂਦੀ ਹੈ ਤੇ ਪੰਜ ਹਜ਼ਾਰ ਤੱਕ ਇਹਨਾਂ ਕੋਲ ਜੁੱਤੀ ਪਈ ਆ ਟੌਪ ਦੀ। ਤੇ ਇੱਕ ਤੁਹਾਨੂੰ ਜੁੱਤੀ ਹੋਰ ਚੀਜ਼ ਇੱਕ ਦਿਖਾਉਂਦੇ ਹਾਂ ਅੱਜ, ਚਾਂਦੀ ਦੀ ਜੁੱਤੀ ਦੇਖੀ ਆਪਾਂ ਬਾਈ ਹੁਣਾਂ ਦੇ ਕੋਲ। ਇਹ ਚਾਂਦੀ ਦੀ ਜੁੱਤੀ ਬਣਾ ਰਿਹਾ ਜੀ, ਆਹ ਦੇਖੋ ਮੇਰੇ ਹੱਥ ਦੇ ਵਿੱਚ ਆ। ਤੇ ਬਾਈ ਕਿੰਨੀ ਇਹਦੀ ਕਾਸਟ ਆ?
ਇਹ ਵੀਹ ਹਜ਼ਾਰ ਰੁਪਏ ਦੀ ਹੈ ਜੀ।
ਲਓ ਜੀ, ਬਾਈ ਜੀ ਕਹਿੰਦੇ ਵੀਹ ਹਜ਼ਾਰ ਦੀ ਆ। ਇਹ ਵੀਹ ਹਜ਼ਾਰ ਦੇ ਵਿੱਚ ਤਿਆਰ ਕਰਕੇ ਦਿੰਦੇ ਆ ਜੀ ਚਾਂਦੀ ਦੀ ਜੁੱਤੀ। ਤੇ ਜੇ ਕਿਸੇ ਨੇ ਕਰਾਉਣੀ ਹੋਵੇ ਤਾਂ ਤੁਸੀਂ ਜ਼ਰੂਰ ਬਾਈ ਉਹਨਾਂ ਨਾਲ ਕੰਟੈਕਟ ਕਰਨਾ, ਇਸ ਨੰਬਰ ਦੇ ਉੱਤੇ ਮੈਂ ਅੱਗੇ ਮੈਂਸ਼ਨ ਕਰ ਦੂੰਗਾ। ਤੇ ਬਹੁਤ ਹੀ ਵਧੀਆ ਇਹਨਾਂ ਦਾ ਕੰਮ ਹੈ ਮਲੇਰਕੋਟਲੇ ਦੇ ਵਿੱਚ। ਤੇ ਅਸੀਂ ਆਪਣੇ ਲਈ ਲੈਣ ਆਏ ਸੀ, ਅਸੀਂ ਲਏ ਇਹਨਾਂ ਦੇ ਕੋਲੋਂ ਜੀ ਛੇ ਜੋੜੇ। ਤੇ ਤੁਸੀਂ ਦੇਖ ਸਕਦੇ ਆ ਤਲੇ ਲਾ ਰਹੇ ਆ ਬਾਈ ਹੁਣੀ, ਰੇਟ ਬਹੁਤ ਵਧੀਆ ਜੈਨੂਅਨ ਹੈ ਇਹਨਾਂ ਦਾ। ਤੇ ਤੁਹਾਨੂੰ ਉੱਧਰਲੀ ਸ਼ਾਪ ਵੀ ਮੈਂ ਦਿਖਾਣਾ ਜਾ ਕੇ।
ਤੇ ਲਓ ਜੀ, ਆਪਾਂ ਆ ਗਏ ਉਹਨਾਂ ਦੀ ਦੂਜੀ ਦੁਕਾਨ ਤੇ, ਬਾਈ ਉਹਨਾਂ ਦੇ ਪੰਜਾਬੀ ਜੁੱਤੀ ਸਟੋਰ ਤੋਂ ਕਿ ਬੰਬੇ ਜੁੱਤੀ ਸਟੋਰ ਦੇ ਨਾਂ ਨਾਲ ਮਸ਼ਹੂਰ ਆ ਜੀ। ਤੇ ਕੈਲੋਂ ਗੇਟ ਤੁਸੀਂ ਪੁੱਛ ਕੇ ਜਿੱਥੋਂ ਮਰਜ਼ੀ ਆ ਸਕਦੇ, ਮਲੇਰ ਕੋਟਲੇ ਆ ਕੇ ਪੁੱਛ ਲਓ ਕੈਲੋਂ ਗੇਟ ਜਾਣਾ ਆ। ਤੁਸੀਂ ਦੇਖ ਸਕਦੇ, ਦੇਖ ਲਓ ਬਾਈ ਹੁਣੀ ਆਪਣੇ ਹੱਥੀਂ ਸਾਰੀਆਂ ਜੁੱਤੀਆਂ ਤਿਆਰ ਕਰਦੇ ਆ ਤੇ ਬਹੁਤ ਹੀ ਵਧੀਆ ਪਰਸਨ ਨੇ ਇਹ, ਬਹੁਤ ਹੀ ਵਧੀਆ ਡੀਲ ਕਰਦੇ ਨੇ। ਤੇ ਤੁਸੀਂ ਜਿੱਥੋਂ ਵੀ ਆਉਣਾ ਹੋਵੇ ਮਲੇਰ ਕੋਟਲੇ ਆ ਕੇ ਪੁੱਛ ਲਓ ਜੀ ਕੈਲੋਂ ਗੇਟ ਜਾਣਾ ਆ, ਬਿਲਕੁਲ ਬਾਈ ਹੁਣਾਂ ਦੀ ਅੰਦਰ ਆ ਕੇ ਪਹਿਲੀਆਂ ਦੋ ਸ਼ਾਪਾਂ ਇਹਨਾਂ ਦੀਆਂ ਹੀ ਆ। ਤੇ ਆਹ ਤੁਸੀਂ ਕੁਛ ਦੁਕਾਨ ਦਾ ਵਿਊ ਆਲ ਓਵਰ ਦੇਖ ਸਕਦੇ, ਹੋਲਸੇਲ ਦਾ ਕੰਮ ਆ। ਚਲੋ ਮਿਲਦੇ ਆ ਜੀ ਕਿਸੇ ਹੋਰ ਵਧੀਆ ਜੀ ਵੀਡੀਓ ਦੇ ਨਾਲ, ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ।